ਸਿਆਣੇ ਲੋਕਾਂ ਦੀ ਕੁੱਟਮਾਰ ਦੀ ਵੀਡੀਓ ਅਕਸਰ ਦੇਖਦੇ ਰਹਿੰਦੇ ਹਾਂ ਅਤੇ ਨੌਜਵਾਨਾਂ ਵੱਲੋਂ ਆਪਣੇ ਮਾਪਿਆਂ ਦੀ ਸੇਵਾ ਵੀ ਨਹੀਂ ਕੀਤੀ ਜਾਂਦੀ, ਅਜਿਹੀਆਂ ਆਏ ਦਿਨ ਹੀ ਖਬਰਾਂ ਆਉਂਦੀਆਂ ਨੇ। ਪਰ ਦੂਸਰੇ ਪਾਸੇ ਜੇਕਰ ਗੱਲ Hoshiarpur ਦੀ ਕੀਤੀ ਜਾਵੇ ਤਾਂ ਇੱਕ ਨੌਜਵਾਨ ਵੱਲੋਂ ਅੱਜ ਤੋਂ ਬਾਰਾਂ ਸਾਲ ਪਹਿਲਾਂ ਇੱਕ ਸੰਸਥਾ ਖੋਲ੍ਹੀ ਗਈ, ਜਿਸ ਵਿੱਚ ਉਸ ਵੱਲੋਂ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕੀਤੀ ਗਈ। ਸਾਡੇ ਨਾਲ ਨਵੀਨ ਨੇ, ਨਵੀਨ ਜੀ ਨਾਲ ਗੱਲ ਕਰਦੇ ਹਾਂ। ਨਵੀਨ ਜੀ, ਕਿਸ ਤਰ੍ਹਾਂ ਮਨ ਵਿੱਚ ਆਇਆ ਇਹ ਜਿਹੜੀ ਸੰਸਥਾ ਬਣਾਈ ਤੁਸੀਂ?
ਜੀ, ਬਾਰਾਂ ਸਾਲ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀਗਾ ਆਪਣੇ Hoshiarpur 'ਚ। ਇੱਕ ਸ਼ੋਪ ਤੇ ਮੈਂ ਜਿੱਦਾਂ ਕਿ ਕੋਈ ਪਰਚੇਜ ਕਰਨ ਗਿਆ ਤਾਂ ਉੱਥੇ ਇੱਕ ਡੋਗ ਐਕਸੀਡੈਂਟ ਹੋ ਗਿਆ। ਉਸ ਵਜ੍ਹਾ ਦੇ ਕਰਕੇ ਬੜਾ ਮਨ ਜਿਹੜਾ ਪਰੇਸ਼ਾਨ ਹੋਇਆ ਕਿ ਇਹਨਾਂ ਨੂੰ ਦੇਖਣ ਵਾਲਾ ਕੋਈ ਵੀ ਨਹੀਂ ਹੈ, ਨਾ ਸੁਣਨ ਵਾਲਾ ਹੈਗਾ, ਨਾ ਉਹਨਾਂ ਦੇ ਦਰਦ ਨੂੰ ਮਹਿਸੂਸ ਕਰਨ ਲਈ ਕੋਈ ਹੈ। ਉੱਥੇ ਹੀ ਖੜੇ ਹੋ ਕੇ ਪ੍ਰਣ ਕੀਤਾ ਸੀਗਾ ਕਿ ਆਪਣਾ ਟਾਈਮ ਇਹਨਾਂ ਉੱਪਰ ਸ਼ਾਮ ਨੂੰ ਇੱਕ ਦੋ ਘੰਟੇ ਦਾ ਲਗਾ ਕੇ ਜਿੱਥੇ ਵੀ ਸ਼ਹਿਰ ਦੇ ਵਿੱਚ ਕੋਈ ਸਾਨੂੰ ਦਿਖ ਜਾਂਦਾ ਆ, ਉਹਨਾਂ ਦਾ ਜੋ ਵੀ ਆਪਾਂ ਸੰਭਵ ਪ੍ਰਯਾਸ ਕਰਾਂਗੇ ਤਾਂ ਕਿ ਇਹਨਾਂ ਨੂੰ ਬਚਾ ਸਕੀਏ। ਤੋ ਇੱਕ ਮਨ ਦੇ ਵਿੱਚ ਬੜੀ ਦ੍ਰਿੜ ਇੱਛਾ ਸ਼ਕਤੀ ਸੀ, ਜਿਸ ਵਜ੍ਹਾ ਦੇ ਕਰਕੇ ਕਾਫਿਲਾ ਜੁੜਦਾ ਰਿਹਾ, ਅੱਗੇ ਤੋਂ ਅੱਗੇ ਦੋਸਤ, ਭਰਾ, ਭੈਣਾਂ, ਟੀਮ ਵੱਧਦੀ ਰਹੀ ਤੇ ਅੱਜ ਡੇਢ ਦੋ ਸੌ ਜਾਣੀ ਕਿ ਲੋਕਾਂ ਦੀ ਟੀਮ ਬਣ ਚੁੱਕੀ ਹੈ। ਤੋ ਬਹੁਤ ਖੁਸ਼ੀ ਹੁੰਦੀ ਹੈ ਕਿ ਅੱਜ ਆਪਣੇ ਵੱਧ ਤੋਂ ਵੱਧ ਹੱਥਾਂ ਦੇ ਨਾਲ ਆਪਾਂ ਵੱਧ ਤੋਂ ਵੱਧ ਹ- ਅਹ ਜਿਹੜੀ ਸੇਵਾ ਕਰ ਪਾ ਰਹੇ ਹਾਂ।
ਨਵੀਨ ਜੀ, ਇਸ ਵੇਲੇ ਦੇਖਿਆ ਜਾਵੇ ਤਾਂ ਕਿਹੜੇ ਕਿਹੜੇ ਤੁਹਾਡੇ ਕੋਲ ਜਾਨਵਰ ਹੈ ਤੇ ਕਿਸ ਕੀ ਕਿਸ ਹਾਲਤ ਦੇ ਵਿੱਚ ਆਏ ਸਨ?
ਇਸ ਵੇਲੇ ਆਪਣੇ ਕੋਲ ਘੋੜੇ, ਗਾਈਆਂ, ਨੰਦੀ, ਅ, ਆਪਣੇ ਪੰਛੀ ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਉੱਲੂ ਹੈਗੇ ਆ, ਬਾਜ ਆ, ਫਿਰ ਆਪਣੇ ਕੀ ਕਹਿੰਦਾ ਕੈਟ, ਡੋਗ, ਮੌਂਕੀਸ ਆਉਂਦੇ ਆ, ਠੀਕ ਆ। ਹੋਰ ਇਸ ਦੇ ਇਲਾਵਾ ਹੁਣੇ ਥੋੜੀ ਦੇਰ 'ਚ ਆਪਣੇ ਸਨੇਕ ਰੈਸਕਿਊ ਕਰਕੇ ਲੈ ਕੇ ਆ ਰਹੇ ਆ ਸਾਡੇ ਸਨੇਕ ਸਪੈਸ਼ਲਿਸਟ, ਥੋੜੀ ਦੇਰ 'ਚ ਹੀ ਉਹ ਵੀ ਪਹੁੰਚ ਜਾਣੇ ਆ। ਜਿੱਦਾਂ ਕਿ ਲੋਕਾਂ ਦੇ ਘਰਾਂ 'ਚ ਇਸ ਵੇਲੇ ਸ- ਸੱਪ ਵੜ ਜਾਂਦੇ ਆ ਤੇ ਉਹਨਾਂ ਨੂੰ, ਸਨੇਕਸ ਨੂੰ ਵੀ ਔਰ ਲੋਕਾਂ ਨੂੰ ਵੀ, ਦੋਨਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਵਿੱਚ ਆ ਕੇ ਆਪਾਂ ਜਿਹੜਾ ਹੈਗਾ ਆ ਕੜੀ ਬਣੀਦਾ ਤਾਂ ਕਿ ਦੋਨੋਂ ਇੱਕ ਦੂਸਰੇ ਨੂੰ ਨੁਕਸਾਨ ਨਾ ਪਹੁੰਚਾਉਣ।
ਨਵੀਨ ਜੀ, ਬੜਾ ਔਖਾ ਹੁੰਦਾ ਹੈ ਜਿਹੜੀ ਅਜਿਹੀ ਸੰਸਥਾ ਚਲਾਉਣੀ, ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਜੀ
ਦੇਖਿਆ ਜਾਵੇ ਤਾਂ ਦਵਾਈਆਂ ਦਾ ਵੀ ਖਰਚਾ ਬਹੁਤ ਹੁੰਦਾ।
ਬਿਲਕੁਲ ਜੀ, ਇਹ ਸਹੀ ਗੱਲ ਹੈ ਜੀ, ਬਿਲਕੁਲ ਸਹੀ ਕੁਐਸਚਨ ਆ ਇਹ। ਇਸ ਵੇਲੇ ਸਾਡਾ ਜਿਹੜਾ ਪੰਜ ਛੇ ਲੱਖ ਰੁਪਏ ਦਾ ਐਕਸਪੈਂਸਿਵ ਆ, ਕਿਉਂਕਿ ਜਿਹੜੇ ਆਪਾਂ ਰੈਸਕਿਊ ਕਰਕੇ ਲੈ ਕੇ ਆ ਰਹੇ ਹਾਂ ਉਹਨਾਂ ਦਾ ਇਲਾਜ ਸਭ ਤੋਂ ਪਹਿਲਾਂ ਮੈਡੀਸਨ ਇਹ ਬਹੁਤ ਜ਼ਿਆਦਾ ਮਹਿੰਗੀ ਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਰੱਖ ਕੇ ਉਹਨਾਂ ਦਾ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ, ਫਿਰ ਉਹਨਾਂ ਨੂੰ ਲੈ ਕੇ ਆਉਣ ਜਾਣ ਦੇ ਲਈ ਜਿਹੜਾ ਸਾਡਾ ਟਰਾਂਸਪੋਰਟੇਸ਼ਨ ਦਾ ਖਰਚਾ ਹੈਗਾ ਆ, ਫਿਰ ਇੱਥੇ ਸਾਡੇ ਜਿਹੜੇ ਹੈਗੇ ਆ ਪੇਡ ਵਰਕਰ ਵੀ ਹੈ, ਤੋ ਇਹ ਜਾਣੀ ਕਿ ਕਾਫੀ ਜ਼ਿਆਦਾ ਮੁਸ਼ਕਿਲ ਹੈਗਾ ਆ। ਤੇ ਮੈਂ ਇਸੀ ਸਵਾਲ ਦਾ ਜਿਹੜਾ ਜਵਾਬ ਆਪਣੇ Hoshiarpur ਵਾਸੀਆਂ ਤੋਂ ਕਰਨਾ ਚਾਹੁੰਦਾ ਆ, ਇਹ ਤੁਹਾਡੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਹੈਗਾ ਆ। ਤੁਸੀਂ ਪਲੀਜ਼ ਆ ਕੇ Hoshiarpur, Bharwai road, Bhawani Nagar, voiceless second evening home ਦਾ ਸ਼ੈਲਟਰ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਇੱਥੇ ਆ ਕੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਜਿਹੜੇ ਦਿੱਤੇ ਹੋਏ ਇੱਥੇ ਦਸ ਰੁਪਏ, ਵੀਹ ਰੁਪਏ ਮੈਡੀਸਨ, ਆਟਾ, ਦਲੀਆ, ਰੋਟੀਆਂ, ਇਹਨਾਂ ਦੇ ਕਿੰਨਾ ਜ਼ਿਆਦਾ ਮਹੱਤਵਪੂਰਨ ਹੈ ਇਹਨਾਂ ਦੇ ਲਈ।
ਸੰਸਥਾ ਦੇ ਹੋਰ ਮੈਂਬਰ ਵੀ ਨੇ। ਮੈਡਮ, ਤੁਸੀਂ ਕਦੋਂ ਜੁੜੇ ਸੀ ਇਸ ਸੰਸਥਾ ਦੇ ਨਾਲ?
ਸਰ, ਮੈਨੂੰ ਇਸ ਸੰਸਥਾ ਨਾਲ ਚਾਰ ਸਾਲ ਹੋ ਗਏ।
ਕਿਸ ਤਰ੍ਹਾਂ ਕਿਸ ਤਰ੍ਹਾਂ ਮਨ ਵਿੱਚ ਆਇਆ ਕਿ ਆਪਾਂ ਇਹਨਾਂ ਦੀ ਨਾਲ ਮਦਦ ਕਰਨੀ ਹੈ?
ਮੈਂ ਜਿੱਦਾਂ ਸਰ ਸ਼ੁਰੂ ਤੋਂ ਹੀ ਡੋਗ ਲਵਰ ਹਾਂ। ਮੈਨੂੰ ਇੱਕ ਇੰਜਰਡ ਡੋਗ ਮਿਲਿਆ ਸੀ ਚੋਅ ਦੇ ਵਿੱਚ, ਤੇ ਉਸ ਲਈ ਕੋਈ ਡਾਕਟਰ ਜਾਂ ਕੋਈ ਮੇਰੇ ਕੋਲ ਇੱਦਾਂ ਦਾ ਫੈਸਿਲਿਟੀ ਨਹੀਂ ਸੀ ਕਿ ਮੈਂ ਉਹਦਾ ਟਰੀਟਮੈਂਟ ਕਰਵਾ ਸਕਾਂ। ਫਿਰ ਮੈਨੂੰ ਨਵੀਨ ਭਾਜੀ ਦਾ ਨੰਬਰ ਮਿਲਿਆ ਸੀਗਾ ਤੇ ਉਹ ਕੰਡੀਸ਼ਨ ਉਹਦੀ ਇੰਨੀ ਖਰਾਬ ਸੀਗੀ ਕਿ ਸਰਕਾਰੀ ਹਸਪੀਟਲ ਵਾਲਿਆਂ ਨੇ ਮਨਾ ਕਰ ਦਿੱਤਾ ਸੀ। ਉਹ ਡੋਗ ਨੂੰ ਇੱਥੇ ਸ਼ੈਲਟਰ 'ਚ ਲੈ ਕੇ ਆਏ ਸੀ। ਇੱਥੇ ਪ੍ਰੋਪਰ ਉਹਦਾ ਛੇ ਮਹੀਨੇ ਟਰੀਟਮੈਂਟ ਚੱਲਿਆ, ਉਹ ਬਾਅਦ 'ਚ ਠੀਕ ਹੋ ਗਿਆ ਸੀ ਬੱਚਾ। ਉਸ ਤੋਂ ਬਾਅਦ ਮੈਂ ਇੱਥੇ ਨਾਲ ਜੁੜੀ ਹੋਈ ਹਾਂ ਉਦੋਂ ਦੀ।
ਜਿਹੜੇ ਤੁਹਾਨੂੰ ਲੋਕ ਇਸ ਵੇਲੇ ਦੇਖ ਰਹੇ ਆ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ?
ਮੈਂ Hoshiarpur ਦੇ ਯੂਥ ਨੂੰ ਇਹ ਜ਼ਰੂਰ ਅਪੀਲ ਕਰੂੰਗੀ ਕਿ ਉਹ ਸਾਨੂੰ ਐਜ਼ ਏ ਵਲੰਟੀਅਰ ਜ਼ਰੂਰ ਜੁਆਇਨ ਕਰਨ, ਤਾਂ ਕਿ ਇਹਨਾਂ ਦਾ ਦੁੱਖ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹ ਬੇਜ਼ੁਬਾਨ ਆ। ਅਸੀਂ ਲੰਘ ਜਾਂਦੇ ਸੜਕ ਤੋਂ ਕਿ ਕੋਈ ਨੰਦੀ ਆ, ਗਾਂ ਆ ਡਿੱਗੀ ਹੋਈ ਆ, ਡੋਗ ਆ, ਇੱਥੇ ਕੋਈ ਗੱਡੀ ਚੜ੍ਹਾ ਗਿਆ, ਪਰ ਨਹੀਂ, ਉਹ ਸਾਡੇ ਨਾਲ ਜੁੜਨ, ਸਾਨੂੰ ਦੱਸਣ, ਸਾਡੀ ਟੀਮ ਜਾਏਗੀ, ਉਹ ਵੀ ਸਾਡੀ ਟੀਮ ਦਾ ਹਿੱਸਾ ਬਣਨ।
ਨਵੀਨ ਜੀ, ਜੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਆ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਇਸ ਤਰ੍ਹਾਂ ਦੀ?
ਜੀ। ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ ਉਹ ਨੌਂ ਅੱਠ ਸੱਤ ਦੋ ਇੱਕ ਸੱਤ ਪੰਜ ਛੇ ਚਾਰ ਛੇ ਹੈਗਾ ਹੈ, ਨੌਂ ਅੱਠ ਸੱਤ ਦੋ ਇੱਕ ਸੱਤ ਪੰਜ ਛੇ ਚਾਰ ਛੇ, ਜਿੱਥੇ ਤੁਸੀਂ ਅ, ਕਦੀ ਵੀ ਕੰਟੈਕਟ ਕਰਕੇ ਸਾਨੂੰ ਇਹਦੀ ਇਨਫੋਰਮੇਸ਼ਨ ਦੇ ਸਕਦੇ ਆ। ਇਨਫੋਰਮੇਸ਼ਨ ਦੇਣ ਤੋਂ ਪਹਿਲਾਂ ਇੱਕ ਵਾਰੀ WhatsApp ਤੇ ਉਹਦੀ ਵੀਡੀਓ ਜ਼ਰੂਰ ਭੇਜ ਦੇਣੀ ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿਸ ਟੌਪਿਕ ਤੇ ਤੁਸੀਂ ਗੱਲ ਕਰ ਰਹੇ ਹੋ।
ਲੱਗਦਾ ਨਹੀਂ ਜੇ ਸਰਕਾਰ ਬਾਂਹ ਫੜੇ ਤਾਂ ਤੁਸੀਂ ਇਸ ਨੂੰ ਹੋਰ ਵਧੀਆ ਢੰਗ ਨਾਲ ਚਲਾ ਸਕਦੇ ਹੋ?
ਜੀ। ਮੇਰਾ ਇਹੀ ਵਿਜ਼ਨ ਹੈਗਾ ਕਿ ਜਿਸ ਜਗ੍ਹਾ ਤੇ ਆਪਾਂ ਖੜੇ ਹੈਗੇ ਆ, ਇਹ ਸਿਰਫ ਇੱਕ ਸ਼ੈਲਟਰ ਨਹੀਂ, ਇੱਕ ਚੈਰੀਟੇਬਲ ਵੈਟਨਰੀ ਹਸਪੀਟਲ ਬਣੇ, ਕਿਉਂਕਿ ਇਹ ਜਿਹੜਾ ਹੈਗਾ ਆ ਉਹਨਾਂ ਬੇਸਹਾਰਿਆਂ ਦੇ ਲਈ ਬਣਾਇਆ ਗਿਆ ਹੈ ਜਿਨ੍ਹਾਂ ਨੂੰ ਬਿਨਾਂ ਕਿਸੇ ਖਰਚੇ ਦੇ ਕਾਰਨ ਰੋਡ ਦੇ ਉੱਪਰ ਹੀ ਜਾਨ ਦੇਣੀ ਪੈਂਦੀ ਹੈ। ਆਪਾਂ ਦੇਖਦੇ ਹਾਂ ਅਕਸਰ ਜਿਹੜੇ ਜਾਣੀ ਕਿ ਰੋਡ ਦੇ ਉੱਪਰ ਹੀ ਪ੍ਰਾਣ ਤਿਆਗ ਦਿੰਦੇ ਆ, ਉਹ ਇਸੀ ਵਜ੍ਹਾ ਦੇ ਕਰਕੇ ਕਿਉਂਕਿ ਉਹਨਾਂ ਨੇ ਪੈਸਾ ਨਹੀਂ ਦੇਣਾ। ਨਹੀਂ ਤਾਂ ਹਸਪੀਟਲ ਤਾਂ ਵੈਟਨਰੀ ਦੇ ਵਿੱਚ ਵੀ ਬਹੁਤ ਸਾਰੇ ਹੈਗੇ ਆ, ਲੁਧਿਆਣੇ 'ਚ ਬਹੁਤ ਵੱਡੀ ਯੂਨੀਵਰਸਿਟੀ ਹੈਗੀ ਆ, ਪਰ ਉਹ ਪੈਸੇ ਦੇ ਕਾਰਨ ਵੀ ਆਪਣੀ ਜਾਨ ਦਿੰਦੇ ਆ ਕਿਉਂਕਿ ਉਹਨਾਂ ਤੇ ਖਰਚਾ ਕਰਨਾ ਕਿਸੇ ਨੇ ਜਾਂ ਉਹਨਾਂ ਨੂੰ ਉੱਥੇ ਰੈਸਕਿਊ ਕਰਕੇ ਹਸਪੀਟਲ 'ਚ ਲੈ ਕੇ ਜਾਣਾ।
ਜੀ ਜੀ ਜੀ।
ਸੋ ਇਸੇ ਕਰਕੇ ਇਸ ਜਿਹੜੀ ਬਿਲਡਿੰਗ ਨੂੰ ਆਪਾਂ ਵੈਟਨਰੀ ਚੈਰੀਟੇਬਲ ਹਸਪੀਟਲ ਬਣਾਉਣਾ, ਇਹੀ ਮੇਰਾ ਲਾਈਫ ਦਾ ਏਮ ਰਹਿ ਗਿਆ ਹੈ ਇੱਕ।